ਪਹਿਲਾਂ ਆਹ ਵੀਡੀਓ ਸੁਣਿਓ, ਫੇਰ ਆਪਾਂ ਦਿੰਨੇ ਆ ਇਹਨੂੰ ਜਵਾਬ।
ਇਹ ਹੈ, ਅਗਲੇ ਸਾਲ ਦੀਆਂ ਤਿਆਰੀਆਂ ਹੁਣੀ ਕਰ ਲਓ। ਥਾਂ ਤੁਹਾਡਾ, ਸਥਾਨ ਤੁਹਾਡਾ, ਦਿਨ ਤੁਹਾਡਾ, ਟਾਈਮ ਤੁਹਾਡਾ, ਤਿਆਰੀਆਂ ਸਾਰੀਆਂ, ਤਿਆਰੀਆਂ ਸਾਰੀਆਂ ਸਰਕਾਰ ਦੀਆਂ, ਤਿਆਰੀਆਂ ਅਸੀਂ ਕਰ ਲਓ। ਬਹੁਤ ਬਹੁਤ ਧੰਨਵਾਦ। ਬੋਲ ਭਗਵਾਨ ਯਿਸੂ ਮਸੀਹ ਕੀ। ਹਾਲੇਲੂਇਆ।
ਕਿਉਂ ਜੀ, ਸੁਣ ਲਿਆ? ਇਹ ਆਮ ਆਦਮੀ ਪਾਰਟੀ ਦਾ ਅਮਨ ਅਰੋੜਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਕੀ ਕਹਿ ਰਿਹਾ ਹੈ? ਕਹਿੰਦਾ ਤਰੀਕ ਤੁਹਾਡੀ, ਜਗ੍ਹਾ ਤੁਹਾਡੀ, ਖਰਚਾ ਪੰਜਾਬ ਸਰਕਾਰ ਦਾ। ਇਹਨੂੰ ਪੁੱਛਣ ਵਾਲਾ ਹੋਵੇ ਵੀ ਜਦੋਂ ਪੰਜਾਬ ਦਾ ਕਿਸਾਨ ਡੁੱਬ ਰਿਹਾ ਸੀ, ਉਦੋਂ ਇਦਾਂ ਦੇ ਐਲਾਨ ਕਰੇ ਸੀ ਤੁਸੀਂ? ਤੁਸੀਂ ਝੋਲੀ ਚੁੱਕਾਂ ਨੇ ਸਿਰਫ ਇਹੀ ਮਥਿਆ ਹੋਇਆ ਕਿ ਬਾਰ-ਬਾਰ ਸਰਕਾਰ ਲਿਆਉਣੀ ਹੈ। ਲੋਕੋ, ਧਿਆਨ ਨਾਲ ਵੇਖ ਲਓ, ਹਿੰਦੂ ਵੀਰੋ, ਮੁਸਲਮਾਨ ਵੀਰੋ, ਧਿਆਨ ਨਾਲ ਵੇਖ ਲਓ ਇਹ ਕੀ ਲੱਛਣ ਕਰਦੇ ਆ। ਇਹਨਾਂ ਦੀ ਲੋਟ ਨਹੀਂ ਲਵਾ ਦਿਓ ਐਤਕੀ ਵਾਰ 2027 ਦੇ ਵਿੱਚ।